ਸਤਿ ਸ੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ ਪੁੱਤ, ਚਾਹ ਬਣਾ ਰਿਹਾ ਸੀ ਆਪਣੇ ਵਾਸਤੇ ਤੇ ਤੇਰੀ ਮੰਮੀ ਵਾਸਤੇ।
ਕਿਉਂ, ਚਾਹ ਤੁਸੀਂ ਕਿਉਂ ਬਣਾ ਰਹੇ ਹੋ? ਮੰਮੀ ਕਿੱਥੇ ਨੇ?
ਪੁੱਤ, ਕੱਲ ਰਾਤ ਤੋਂ ਨਾ ਉਹਦੀ ਪਿੱਠ 'ਚ ਬਾਹਲਾ ਹੀ ਦਰਦ ਹੋ ਰਿਹਾ ਹੈ।
ਕੀ? ਦਵਾਈ ਤਾਂ ਲਈ ਹੈ ਮੰਮੀ ਨੇ?
ਹਾਂ ਹਾਂ ਪੁੱਤ, ਮੈਂ ਉਹਨੂੰ ਦਵਾਈ ਵੀ ਦੇਤੀ ਸੀ ਤੇ ਬਾਮ ਵੀ ਲਾਤੀ ਸੀ ਤੇ ਸੇਕ ਕਰਨ ਨੂੰ ਨਾ ਗਰਮ ਪਾਣੀ ਦੀ ਬੋਤਲ ਵੀ ਦੇਤੀ ਸੀ, ਪਰ ਹਲੇ ਵੀ ਨਾ ਉਹਨੂੰ ਇੰਨਾ ਆਰਾਮ ਨਹੀਂ ਹੈਗਾ, ਉਹ ਦਰਦ 'ਚ ਤੜਫ ਰਹੀ ਹੈ। ਇਸੇ ਕਰਕੇ ਮੈਂ ਚਾਹ ਬਣਾਉਣ ਆਇਆ।
ਮੰਮੀ ਨੂੰ ਕਹੋ ਨਾ ਕਿ ਉੱਠ ਕੇ ਹੁਣ ਹੋਰ ਕੰਮ ਕਰ ਲੈਣ। ਅਕੇ ਦੋ ਜਾਣਿਆਂ ਦਾ ਕੰਮ ਆ, ਹੌਲੀ ਹੌਲੀ ਕਰ ਲੂੰਗੀ। ਕਈ ਵਾਰ ਸਮਝਾਇਆ ਕਿ ਆਪਦੀ ਉਮਰ ਦਾ ਖਿਆਲ ਕਰ ਲਿਆ ਕਰੋ, ਇਸ ਉਮਰ 'ਚ ਵੱਧ ਕੰਮ ਕਰੋਗੇ ਤਾਂ ਤੁਸੀਂ ਬਿਮਾਰ ਹੋ ਜਾਓਗੇ। ਪਰ ਮੰਮੀ ਨੂੰ ਵੀ ਪੁੱਠੀ ਆਦਤ ਆ ਸਾਰੇ ਕੰਮ ਖੁਦ ਕਰਨ ਦੀ। ਪਤਾ ਨਹੀਂ ਕੀ ਭੂਤ ਸਵਾਰ ਹੋਇਆ ਰਹਿੰਦਾ ਮੰਮੀ ਤੇ। ਡੈਡੀ, ਐਤਕੀਂ ਕਿੰਨੀ ਠੰਡ ਪਈ ਆ, ਮੰਮੀ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਸੀ। ਮੈਨੂੰ ਲੱਗਦਾ ਜ਼ਰੂਰ ਮੰਮੀ ਨੂੰ ਠੰਡ ਹੀ ਲੱਗੀ ਹੋਣੀ ਆ।
ਸਮਝਾਉਂਦਾ ਤਾਂ ਮੈਂ ਵੀ ਬਥੇਰਾ ਹੈ ਕਿ ਘੱਟ ਕੰਮ ਕਰਿਆ ਕਰ, ਪਰ ਤੇਰੀ ਮਾਂ ਮੇਰੀ ਮੰਨਦੀ ਕਿੱਥੇ ਹੈ?
ਉਹ ਰਹਿਣ ਦੋ ਡੈਡੀ ਜੀ ਤੁਸੀਂ ਵੀ, ਤੁਹਾਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਆ। ਉਹ ਤੁਹਾਡੇ ਤਾਂ ਮਜ਼ੇ ਹੋ ਰਹੇ ਹੋਣਗੇ, ਤੁਹਾਡੇ ਹਜ਼ਾਰ ਬਾਰਾਂ ਸੌ ਮਹੀਨੇ ਦੇ ਜੋ ਬਚਦੇ ਨੇ। ਮੈਨੂੰ ਇਹ ਸਮਝ ਨਹੀਂ ਲੱਗਦੀ ਵੀ ਇੰਨੇ ਪੈਸੇ ਬਚਾ ਕੇ ਤੁਸੀਂ ਬੁਢਾਪੇ 'ਚ ਕਰੋਗੇ ਕੀ? ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਅਖੀਰ 'ਚ ਤੁਹਾਡੇ ਪੈਸੇ ਨਾ ਤੁਹਾਡੇ ਜਵਾਕਾਂ ਨੇ ਹੀ ਉਡਾ ਦੇਣੇ ਨੇ। ਉਦੋਂ ਕੋਈ ਨਹੀਂ ਸਮਝੂਗਾ ਕਿ ਤੁਸੀਂ ਇਹ ਪੈਸੇ ਕਿੰਨੀ ਮਿਹਨਤ ਨਾਲ ਕਮਾਏ ਸੀ। ਸਾਰਿਆਂ ਨੂੰ ਬਸ ਤੁਹਾਡੇ ਪੈਸੇ ਤੱਕ ਹੀ ਮਤਲਬ ਰਹੂਗਾ। ਨਾਲੇ ਤੁਸੀਂ ਤੇ ਮੰਮੀ ਨਾ ਬਸ ਸਾਰੀ ਉਮਰ ਸਰਫਾਈ ਕਰਦੇ ਰਹੋ। ਨਾਲੇ ਘੱਟ ਕੰਮ ਕਰਨ ਤੋਂ ਕੀ ਮਤਲਬ ਸੀ ਤੁਹਾਡਾ ਵੀ ਮੇਰੀ ਮਾਂ ਬਸ ਕੰਮ ਕਰਦੀ ਰਹੇ, ਚਾਹੇ ਉਹ ਕਰੇ ਹੌਲੀ ਹੌਲੀ, ਪਰ ਤੁਸੀਂ ਨਹੀਂ ਕਦੇ ਉਹਨੂੰ ਰੋਕਣਾ। ਨਾ ਤਾਂ ਮੇਰੀ ਮਾਂ ਨੇ ਕਦੇ ਆਪਦੇ ਬਾਰੇ ਸੋਚਿਆ ਤੇ ਨਾ ਹੀ ਤੁਸੀਂ ਮੇਰੀ ਮਾਂ ਬਾਰੇ ਕਦੇ ਸੋਚਿਆ ਕਿ ਉਹ ਇਸ ਬੁਢਾਪੇ 'ਚ ਵੀ ਕੰਮ ਕਰ ਰਹੀ ਆ, ਕਿ ਉਹਨੂੰ ਮੈਂ ਕੋਈ ਕੰਮ ਵਾਲੀ ਲਗਾ ਦਾਂ। ਡੈਡੀ, ਮੈਨੂੰ ਪਤਾ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ ਤਾਂ ਉਸ ਟਾਈਮ ਤੁਹਾਡੀ ਆਮਦਨ ਘੱਟ ਸੀ ਤੇ ਤੁਹਾਡੇ ਤੇ ਜ਼ਿੰਮੇਵਾਰੀਆਂ ਵੱਧ ਸੀਗੀਆਂ। ਉਹ ਤਿੰਨ ਤਿੰਨ ਜਵਾਕਾਂ ਨੂੰ ਪੜਾਉਣਾ ਕੋਈ ਸੌਖੀ ਗੱਲ ਨਹੀਂ ਸੀ ਤੇ ਨਾਲ ਘਰ ਦਾ ਖਰਚਾ ਚੱਕਣਾ। ਪਰ ਡੈਡੀ, ਹੁਣ ਤਾਂ ਤੁਸੀਂ ਸਾਰੀ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਏ। ਤੁਹਾਡੇ ਸਾਰੇ ਬੱਚੇ ਆਪੋ ਆਪਣੇ ਘਰੇ ਖੁਸ਼ ਨੇ, ਸੈਟਲਡ ਨੇ। ਨਾਲ ਡੈਡੀ, ਤੁਹਾਡੀ ਪੈਨਸ਼ਨ ਵੀ ਤਾਂ ਆਉਂਦੀ ਆ। ਕੀ ਕਰੋਗੇ ਇੰਨੇ ਪੈਸਿਆਂ ਦਾ? ਹੁਣ ਤਾਂ ਸੁੱਖ ਲੈ ਲਓ, ਆਰਾਮ ਦੀ ਜ਼ਿੰਦਗੀ ਜਿਉ ਲਓ। ਦੇਖੋ, ਕੰਮ ਵਾਲੀ ਰੱਖ ਲਓ, ਨਹੀਂ ਤਾਂ ਮੈਂ ਸਵੇਰ ਵਾਲੀ ਟ੍ਰੇਨ ਫੜ ਕੇ ਆ ਜਾਣਾ ਇੱਥੇ।
ਨਹੀਂ ਨਹੀਂ ਪੁੱਤ, ਇੱਥੇ ਆਉਣ ਦੀ ਕੋਈ ਲੋੜ ਨਹੀਂ। ਜੋ ਤੂੰ ਮੈਨੂੰ ਸਮਝਾਉਣਾ ਚਾਹੁੰਦੀ ਸੀ ਨਾ, ਮੈਂ ਸਮਝ ਗਿਆ। ਮੈਂ ਅੱਜ ਹੀ ਨਾ ਕੰਮ ਵਾਲੀ ਲੱਭ ਕੇ ਘਰੇ ਲਾਉਣਾ ਹੈ, ਤਾਂ ਕਿ ਤੇਰੀ ਮਾਂ ਨੂੰ ਆਰਾਮ ਮਿਲੇ। ਹੁਣ ਤਾਂ ਤੂੰ ਪੁੱਤ ਖੁਸ਼ ਹੈ ਨਾ?
ਸਤਿ ਸ੍ਰੀ ਅਕਾਲ ਜੀ। ਹਰ ਮਾਂ-ਪਿਓ ਆਪਣੇ ਬੱਚੇ ਲਈ ਬਹੁਤ ਮਿਹਨਤ ਕਰਦਾ, ਉਹਦੇ ਲਈ ਵੱਧ ਤੋਂ ਵੱਧ ਕਮਾਈ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਿ ਉਹਦੇ ਬੱਚੇ ਨੂੰ ਹਰ ਸੁੱਖ ਸੁਵਿਧਾ ਮਿਲ ਜੇ। ਪਰ ਕਦੇ ਸੋਚਿਆ ਕਿ ਮਾਂ-ਪਿਓ ਨੂੰ ਵੀ ਬਜ਼ੁਰਗ ਹੋਏ ਪਿੱਛੋਂ ਉਹੀ ਸੁੱਖ ਸੁਵਿਧਾ ਮਿਲਣੀ ਚਾਹੀਦੀ ਆ? ਮਾਂ-ਪਿਓ ਕਿਰਸ ਕਰਕੇ ਨਾ ਇੱਕ ਇੱਕ ਪੈਸਾ ਔਖਾ ਸੌਖਾ ਹੋ ਕੇ ਜੋੜਦਾ। ਜਦੋਂ ਉਹ ਬਜ਼ੁਰਗ ਹੋ ਜਾਂਦਾ ਨਾ, ਉਹਨਾਂ ਪੈਸਿਆਂ ਨੂੰ ਉਹ ਤਦ ਵੀ ਨਹੀਂ ਖਰਚਦਾ। ਉਹ ਪਤਾ ਕਿਉਂ ਨਹੀਂ ਖਰਚਦਾ? ਉਹ ਤਾਂ ਨਹੀਂ ਖਰਚਦਾ ਕਿ ਉਹਦੇ ਪੁੱਤ ਪੋਤਰੇ ਉਹਨਾਂ ਪੈਸਿਆਂ ਨੂੰ ਵਰਤਣ। ਪਰ ਮੈਂ ਇਹ ਕਹਿਣਾ ਚਾਹੁੰਦੀ ਆ, ਬਜ਼ੁਰਗੋ, ਜਦੋਂ ਸਾਰੀ ਉਮਰ ਕਮਾਈ ਕੀਤੀ ਆ ਤਾਂ ਥੋੜਾ ਆਪਣੇ ਤੇ ਵੀ ਖਰਚ ਲਓ। ਸੋ ਤੁਸੀਂ ਸਮਝ ਹੀ ਗਏ ਹੋਵੋਗੇ ਜੋ ਅਸੀਂ ਕਹਿਣਾ ਚਾਹੁੰਦੇ ਆ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਪੇਜ ਨੂੰ ਫੋਲੋ ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ।